ਵਾਰ ਫਿਰ ਅਮਰੀਕਾ ਨੇ ਵੱਡਾ ਝਟਕਾ ਦੇ ਦਿੱਤਾ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਖਾਸ ਤੌਰ ਤੇ ਭਾਰਤ ਵਾਲਿਆਂ ਨੂੰ, ਕਿ ਹੁਣ ਦੂਜੀ ਜਿਹੜੀ ਫਲਾਈਟ ਹੈ, ਸੂਤਰਾਂ ਤੋਂ ਖਬਰ ਸਾਹਮਣੇ ਆਈ ਹੈ ਕਿ ਪੰਦਰਾਂ ਫਰਵਰੀ, ਜਿਹੜੀ ਪਰਸੋਂ ਪੰਦਰਾਂ ਫਰਵਰੀ ਹੈ, ਅੰਮ੍ਰਿਤਸਰ ਵਿਖੇ ਇੱਕ ਹੋਰ ਜਿਹੜਾ ਜਹਾਜ਼ ਲੈਂਡ ਹੋਵੇਗਾ।
ਤੇ ਵੱਡੇ ਵੱਡੇ ਸਿਆਸਤਦਾਨਾਂ ਵੱਲੋਂ ਜੋ ਬੀਜੇਪੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹਨਾਂ ਦੇ ਉੱਪਰ ਜੋ ਕਿ ਨਿਸ਼ਾਨੇ ਸਾਧੇ ਜਾ ਰਹੇ ਸਨ। ਕਿਹਾ ਜਾ ਰਿਹਾ ਸੀ ਕਿ ਜੋ ਸਾਡੀ ਸਰਕਾਰ ਹੈ, ਉਹਨਾਂ ਨੇ ਅਮਰੀਕਾ ਦੇ ਵਿੱਚ ਆਪਣਾ ਜਹਾਜ਼ ਕਿਉਂ ਨਹੀਂ ਭੇਜਿਆ। ਤੇ ਇਸ ਮੁੱਦੇ ਤੋਂ ਬਾਅਦ ਹੁਣ ਜੋ ਸੰਸਦ ਹੈ, ਉਹ ਪੂਰੀ ਤਰੀਕੇ ਦੇ ਨਾਲ ਭਖੀ ਹੋਈ ਹੈ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਖੁਸ਼ੀ ਚੋਪੜਾ ਤੇ ਦੱਸ ਦਈਏ ਕਿ ਅਮਰੀਕਾ ਦੀ ਸਿਆਸਤ ਇਸ ਵੇਲੇ ਕਾਫੀ ਜ਼ਿਆਦਾ ਭਖੀ ਹੋਈ ਹੈ। ਪੰਜ ਫਰਵਰੀ ਨੂੰ ਇੱਕ ਸੌ ਚਾਰ ਭਾਰਤੀ ਜੋ ਕਿ ਅਮਰੀਕਾ ਤੋਂ ਵਾਪਸ ਆਏ ਸਨ ਤੇ ਹੁਣ ਅਮਰੀਕਾ ਵੱਲੋਂ ਇੱਕ ਹੋਰ ਵੱਡਾ ਫੈਸਲਾ ਲਿੱਤਾ ਗਿਆ। ਜੀ ਦੱਸ ਦਈਏ ਕਿ ਅਮਰੀਕਾ ਵੱਲੋਂ ਇੱਕ ਸੌ ਸੱਤਰ ਤੇ ਇੱਕ ਸੌ ਅੱਸੀ ਦੇ ਕਰੀਬ ਜੋ ਭਾਰਤੀ ਨੇ ਵਾਪਸ ਆ ਰਹੇ ਨੇ। ਤੇ ਹੁਣ ਆਪਣੀ ਸਹਿਯੋਗੀ ਸਾਹਿਬ ਤੋਂ ਪੁੱਛਦੇ ਹਾਂ ਕਿ ਜੋ ਗੈਰ ਪ੍ਰਵਾਸੀ ਲੋਕ ਉੱਥੇ ਰਹਿ ਰਹੇ ਨੇ, ਜਿਨ੍ਹਾਂ ਨੂੰ ਹੁਣ ਅਮਰੀਕਾ ਦੀ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਵਾਪਸ ਆ ਰਹੇ ਨੇ, ਤੇ ਸਾਹਿਬ ਤੁਸੀਂ ਦੱਸੋ ਕਿ ਕਦੋਂ ਆ ਰਹੇ ਨੇ? ਜੋ ਹੁਣ ਅਮਰੀਕਾ ਤੋਂ ਦੂਜਾ ਜੱਥਾ ਜਿਹੜਾ ਭਾਰਤੀ ਦਾ ਵਾਪਸ ਆ ਰਿਹਾ ਹੈ, ਹੁਣ ਕਦੋਂ ਆਣਗੇ ਤੇ ਕਿੱਥੇ ਲੈਂਡ ਹੋਣਗੇ?
ਜੀ ਖੁਸ਼ੀ, ਤੁਸੀਂ ਇੱਕਦਮ ਸਹੀ ਕਿਹਾ ਕਿ ਇੱਕ ਵਾਰ ਫਿਰ ਅਮਰੀਕਾ ਨੇ ਵੱਡਾ ਝਟਕਾ ਦੇ ਦਿੱਤਾ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਖਾਸ ਤੌਰ ਤੇ ਭਾਰਤ ਵਾਲਿਆਂ ਨੂੰ, ਕਿਉਂਕਿ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜ ਫਰਵਰੀ ਨੂੰ ਪਹਿਲਾਂ ਹੀ ਇੱਕ ਜਹਾਜ਼ ਜਿਹੜਾ ਲੈਂਡ ਹੋ ਚੁੱਕਿਆ ਅੰਮ੍ਰਿਤਸਰ ਵਿਖੇ, ਜਿਸ ਦੇ ਵਿੱਚ ਇੱਕ ਸੌ ਚਾਰ ਜਿਹੜੇ ਭਾਰਤੀ ਸੀ ਉਹ ਲੈਂਡ ਕਰ ਚੁੱਕੇ ਸੀ, ਜਿਹੜੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਜਾ ਵਸੇ ਸੀ ਤੇ ਅਮਰੀਕਨ ਸਰਕਾਰ ਨੇ ਵੱਡਾ ਐਕਸ਼ਨ ਲਿਆ ਸੀ। ਤੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਹੁਣ ਦੂਜੀ ਜਿਹੜੀ ਫਲਾਈਟ ਹੈ, ਸੂਤਰਾਂ ਤੋਂ ਖਬਰ ਸਾਹਮਣੇ ਆਈ ਹੈ ਕਿ ਪੰਦਰਾਂ ਫਰਵਰੀ, ਜਿਹੜੀ ਪਰਸੋਂ ਪੰਦਰਾਂ ਫਰਵਰੀ ਹੈ, ਅੰਮ੍ਰਿਤਸਰ ਵਿਖੇ ਇੱਕ ਹੋਰ ਜਿਹੜਾ ਜਹਾਜ਼ ਲੈਂਡ ਹੋਵੇਗਾ, ਜਿਸ ਦੇ ਵਿੱਚ ਗਿਣਤੀ ਦੱਸੀ ਜਾ ਰਹੀ ਹੈ ਇੱਕ ਸੌ ਸੱਤਰ ਤੋਂ ਇੱਕ ਸੌ ਅੱਸੀ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ, ਜਿਹੜੇ ਭਾਰਤੀ ਨੇ, ਉਹ ਲੈਂਡ ਕਰ ਸਕਦੇ ਨੇ। ਤੇ ਇੱਕ ਵਾਰ ਫਿਰ ਜਿਹੜੀ ਕਿ ਭਾਰਤ ਦੀ ਸਿਆਸਤ ਵੀ ਇਸ ਮੁੱਦੇ ਤੇ ਭਖਦੀ ਹੋਈ ਨਜ਼ਰ ਆਵੇਗੀ।
ਤੇ ਇਸ ਮੁੱਦੇ ਤੋਂ ਬਾਅਦ ਹੁਣ ਜੋ ਸੰਸਦ ਹੈ, ਉਹ ਪੂਰੀ ਤਰੀਕੇ ਦੇ ਨਾਲ ਭਖੀ ਹੋਈ ਹੈ। ਜੀ ਹਾਂ, ਹੁਣ ਸੰਸਦ ਦੇ ਵਿੱਚ ਇਹਨਾਂ ਮੁੱਦਿਆਂ ਨੂੰ ਚੁੱਕਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਜੋ ਭਾਰਤੀ ਸਨ, ਜੋ ਅਮਰੀਕਾ ਤੋਂ ਗੈਰ ਤਰੀਕੇ ਦੇ ਨਾਲ ਰਹਿ ਰਹੇ ਸਨ ਅਮਰੀਕਾ ਦੇ ਵਿੱਚ, ਉਹਨਾਂ ਨੂੰ ਭਾਰਤ ਦਾ ਜਹਾਜ਼ ਕਿਉਂ ਨਹੀਂ ਲੈਣ ਗਿਆ, ਕਿਉਂਕਿ ਕੋਲੰਬੀਆ ਦਾ ਜਹਾਜ਼ ਉਹਨਾਂ ਦੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਲੋਕ ਰਹਿ ਰਹੇ ਸਨ, ਉਹਨਾਂ ਨੂੰ ਲੈਣ ਗਿਆ। ਉਸ ਤੋਂ ਬਾਅਦ ਜੋ ਸੰਸਦ ਸੀਗੀ, ਪੂਰੀ ਤਰੀਕੇ ਦੇ ਨਾਲ ਭਖ ਚੁੱਕੀ ਸੀ ਤੇ ਵੱਡੇ ਵੱਡੇ ਸਿਆਸਤਦਾਨਾਂ ਵੱਲੋਂ ਜੋ ਬੀਜੇਪੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹਨਾਂ ਦੇ ਉੱਪਰ ਜੋ ਕਿ ਨਿਸ਼ਾਨੇ ਸਾਧੇ ਜਾ ਰਹੇ ਸਨ। ਕਿਹਾ ਜਾ ਰਿਹਾ ਸੀ ਕਿ ਜੋ ਸਾਡੀ ਸਰਕਾਰ ਹੈ, ਉਹਨਾਂ ਨੇ ਅਮਰੀਕਾ ਦੇ ਵਿੱਚ ਆਪਣਾ ਜਹਾਜ਼ ਕਿਉਂ ਨਹੀਂ ਭੇਜਿਆ।
ਉੱਥੇ ਕੁਝ ਤੁਹਾਨੂੰ ਦੱਸ ਦਈਏ ਕਿ ਇੱਕ ਵਾਰੀ ਫਿਰ ਇਹ ਵੱਡਾ ਐਕਸ਼ਨ ਲਿਆ ਗਿਆ ਹੈ ਅਮਰੀਕਨ ਸਰਕਾਰ ਵੱਲੋਂ, ਤੇ ਜਿਵੇਂ ਹੀ ਅਮਰੀਕਾ ਦੀ ਸਰਕਾਰ ਇਸ ਮੋਡ ਵਿੱਚ ਆਈ ਹੈ ਕਿ ਗੈਰ ਕਾਨੂੰਨੀ ਜਿੰਨੇ ਵੀ ਪ੍ਰਵਾਸੀ ਨੇ ਵੱਖ-ਵੱਖ ਦੇਸ਼ਾਂ ਤੋਂ ਅਮਰੀਕਾ ਦੇ ਵਿੱਚ ਜਾ ਵਸੇ ਨੇ, ਉਸ ਤੋਂ ਬਾਅਦ ਜਿਹੜੀ ਆਲ ਓਵਰ ਇੰਡੀਆ 'ਚ ਹੋਰ ਵੀ ਸਰਕਾਰਾਂ ਨੇ, ਹੋਰ ਵੀ ਦੇਸ਼ ਨੇ, ਉਹਨਾਂ ਨੇ ਵੀ ਐਕਸ਼ਨ ਮੋਡ ਜਿਹੜਾ ਔਨ ਕਰ ਦਿੱਤਾ ਹੈ, ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸਖਤੀ ਵਰਤ ਦਿੱਤੀ ਹੈ। ਉਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਯੂ ਐਸ ਏ ਤੋਂ ਬਾਅਦ ਜਿਹੜਾ ਯੂਕੇ ਹੈ, ਬ੍ਰਿਟੇਨ, ਉਸਨੇ ਵੀ ਵੱਡਾ ਫੈਸਲਾ ਲਿਆ ਹੈ। ਬੀਤੇ ਕੁਝ ਦਿਨ ਪਹਿਲਾਂ ਹੀ ਵੀਡੀਓਜ਼ ਜਾਰੀ ਹੋ ਗਈਆਂ ਸੀ ਯੂਕੇ ਦੀ ਸਰਕਾਰ ਵੱਲੋਂ, ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਸੀ ਉੱਥੋਂ ਵੀ ਹੁਣ ਬਾਹਰ ਕੱਢੇ ਜਾਣਗੇ, ਕਿਉਂਕਿ ਕਾਫੀ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਮੀਗ੍ਰੇਸ਼ਨ ਜਿਹੜੀਆਂ ਸਰਕਾਰਾਂ ਨੇ ਬਾਹਰ ਦੀਆਂ, ਇਸ ਕਰਕੇ ਖਾਸ ਤੌਰ ਤੇ ਹੁਣ ਸਖਤੀ ਵਰਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਆਪਣੇ ਦੇਸ਼ ਦੀ ਗੱਲ ਕੀਤੀ ਜਾਵੇ ਭਾਰਤ ਦੀ, ਤੇ ਭਾਰਤ ਨੇ ਵੀ ਇਸ ਰਵੱਈਏ ਨੂੰ ਸਖਤੀ ਨਾਲ ਵਰਤਿਆ ਹੈ। ਭਾਰਤ ਦੇ ਵਿੱਚ ਵੀ ਕਈ ਜਿਹੜੇ ਬੰਗਲਾਦੇਸ਼ੀ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਗੁਆਂਢੀ ਦੇਸ਼, ਕਿਉਂਕਿ ਬੰਗਲਾਦੇਸ਼ ਲੱਗਦਾ ਹੈ, ਗੈਰ ਕਾਨੂੰਨੀ ਤਰੀਕੇ ਨਾਲ ਐਂਟਰ ਹੋ ਜਾਂਦੇ ਨੇ, ਜਿਹੜੇ ਰੋਹਿੰਗੀਏ ਦੱਸੀ ਜਾਂਦੇ ਨੇ, ਤੇ ਉਹਨਾਂ ਤੇ ਵੀ ਵੱਡਾ ਐਕਸ਼ਨ ਹੁਣ ਭਾਰਤ ਸਰਕਾਰ ਨੇ ਵੀ ਲੈ ਲਿਆ ਤੇ ਕਾਫੀ ਜਿਹੜੀ ਡਿਪੋਰਟਿੰਗ ਦੀ ਪ੍ਰਕਿਰਿਆ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੇ ਇੱਕ ਵਾਰ ਫਿਰ ਅਮਰੀਕਾ ਦੀ ਗੱਲ ਕੀਤੀ ਜਾਵੇ ਤੇ ਪੰਦਰਾਂ ਫਰਵਰੀ ਨੂੰ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਫਲਾਈਟ ਹੈ ਫਿਲਹਾਲ ਜਿਹੜੀ ਹੈ ਭਾਰਤ ਵੱਲੋਂ ਕਿਸੇ ਵੀ ਅਧਿਕਾਰੀ ਵੱਲੋਂ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਫਲਾਈਟ ਹੈ ਇਸ ਦੇ ਵਿੱਚ ਇੱਕ ਸੌ ਸੱਤਰ ਤੋਂ ਇੱਕ ਸੌ ਅੱਸੀ ਜਿਹੜੇ ਗੈਰ ਕਾਨੂੰਨੀ ਭਾਰਤੀ ਦੱਸੇ ਜਾ ਰਹੇ ਨੇ ਅੰਮ੍ਰਿਤਸਰ ਵਿਖੇ ਫਿਰ ਤੋਂ ਇੱਕ ਵਾਰ ਫਿਰ ਫਲਾਈਟ ਲੈਂਡ ਕਰੇਗੀ। ਤੇ ਉਸ ਤੋਂ ਬਾਅਦ ਦੇਖਣਾ ਇਹ ਹੋਵੇਗਾ ਕਿ ਕੀ ਫਿਰ ਭਾਰਤ ਦੀ ਸਿਆਸਤ ਤੇ ਇਸ ਦਾ ਕੀ ਅਸਰ ਪੈਂਦਾ। ਤੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਉਹ ਵੀ ਅਮਰੀਕਾ ਯਾਤਰਾ ਦੌਰੇ ਤੇ ਨੇ। ਤੇ ਉਸ ਤੋਂ ਬਾਅਦ ਇਹ ਵੀ ਕਿਆਸ ਲਗਾਈ ਜਾ ਰਹੀ ਹੈ ਕਿ ਕੀ ਟਰੰਪ ਦੇ ਨਾਲ ਕੋਈ ਗੱਲਬਾਤ ਕਰ ਸਕਦੇ ਨੇ, ਵੱਡੇ ਐਲਾਨ ਹੋ ਸਕਦੇ ਨੇ ਉਹਨਾਂ ਦੀ ਮੁਲਾਕਾਤ ਤੋਂ ਬਾਅਦ, ਕਿਉਂਕਿ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਅਮਰੀਕਾ ਨੇ ਕਾਫੀ ਸਖਤੀ ਵਾਲਾ ਰੁਖ ਜਿਹੜਾ ਕਿ ਅਪਣਾਇਆ ਤੇ ਵੱਧ ਤੋਂ ਵੱਧ ਭਾਰਤ ਨੂੰ ਜਿਸ ਤਰੀਕੇ ਨਾਲ ਲੈਂਡ ਕਰਵਾਇਆ ਗਿਆ ਅੰਮ੍ਰਿਤਸਰ ਵਿਖੇ, ਉਸ ਤੋਂ ਬਾਅਦ ਕਾਫੀ ਜਿਹੜੀ ਕਿ ਸਿਆਸਤ ਭਖੀ, ਕਿਉਂਕਿ ਜਿਹੜੇ ਪ੍ਰਵਾਸੀ ਸੀ ਉਹਨਾਂ ਨੂੰ ਹੱਥਕੜੀਆਂ ਬੰਨ੍ਹ ਕੇ ਲਿਆਂਦਾ ਗਿਆ, ਪੂਰੇ ਅਪਰਾਧੀਆਂ ਵਾਲਾ ਉਹਨਾਂ ਦੇ ਨਾਲ ਟ੍ਰੀਟਮੈਂਟ ਕੀਤਾ ਗਿਆ ਤੇ ਉਸ ਤੋਂ ਬਾਅਦ ਕਾਫੀ ਜਿਹੜਾ ਕਿ ਰਾਜਨੀਤੀ ਵੀ ਹੋਈ ਤੇ ਹੁਣ ਇਹ ਮੁੱਦਾ ਹੋਰ ਭਖਦਾ ਹੋਇਆ ਨਜ਼ਰ ਆ ਰਿਹਾ ਕਿ ਜਿਹੜੇ ਅਮਰੀਕਨ ਦੌਰੇ ਤੇ ਪ੍ਰਧਾਨ ਮੰਤਰੀ ਨੇ ਤੇ ਉਸ ਤੋਂ ਬਾਅਦ ਟਰੰਪ ਦੇ ਨਾਲ ਜੇਕਰ ਉਹ ਗੱਲਬਾਤ ਕਰਦੇ ਨੇ ਤੇ ਇਸ ਮੁੱਦੇ ਨੂੰ ਖਾਸ ਤੌਰ ਤੇ ਰੱਖਿਆ ਜਾਵੇ ਤੇ ਕੀ ਵੱਡੇ ਐਲਾਨ ਹੋ ਸਕਦੇ ਨੇ, ਇਹ ਵੀ ਆਉਣ ਵਾਲੇ ਟਾਈਮ 'ਚ ਹੁਣ ਪਤਾ ਲੱਗੇਗਾ।
ਬੀਜੇਪੀ ਸਰਕਾਰ ਜਦੋਂ ਦੀ ਦਿੱਲੀ ਦੇ ਵਿੱਚ ਵਾਪਸ ਆਈ ਹੈ ਤੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਉਹਨਾਂ ਦਾ ਜੋ ਦੌਰਾ ਹੈ ਸ਼ੁਰੂ ਹੋ ਗਿਆ। ਹੁਣ ਉਹ ਦੇਸ਼ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਬਾਕੀ ਉੱਥੇ ਦੇ ਰਾਸ਼ਟਰਪਤੀਆਂ ਦੇ ਨਾਲ ਮਿਲ ਰਹੇ ਨੇ। ਇਸ ਤੋਂ ਪਹਿਲੇ ਦੇਖਿਆ ਗਿਆ ਸੀ ਕਿ ਜੋ ਨਰਿੰਦਰ ਮੋਦੀ ਹੈ ਉਹ ਫਰਾਂਸ ਦੇ ਵਿੱਚ ਆਪਣੇ ਰਿਸ਼ਤੇ ਹੋਰ ਪੱਕੇ ਕਰਨ ਦੇ ਲਈ ਪਹੁੰਚੇ ਸਨ। ਉਸ ਤੋਂ ਬਾਅਦ ਗੂਗਲ ਦੇ ਸੀਈਓ ਦੇ ਨਾਲ ਵੀ ਉਹ ਜਾ ਕੇ ਮਿਲੇ ਸਨ ਤੇ ਹੁਣ ਕਿਹਾ ਜਾ ਰਿਹਾ ਹੈ ਕਿ ਜੋ ਨਰਿੰਦਰ ਮੋਦੀ ਨੇ ਉਹ ਅਮਰੀਕਾ ਦਾ ਦੌਰਾ ਕਰਨ ਦੇ ਲਈ ਪਹੁੰਚੇ ਨੇ ਤੇ ਉੱਥੇ ਕਿਹਾ ਜਾ ਰਿਹਾ ਹੈ ਕਿ ਜੋ ਨਰਿੰਦਰ ਮੋਦੀ ਹੈ ਡੋਨਲਡ ਟਰੰਪ ਦੇ ਨਾਲ ਮਿਲ ਕੇ ਗੱਲ ਕਰਨਗੇ ਕਿ ਗੈਰ ਪ੍ਰਵਾਸੀ ਜੋ ਲੋਕ ਉੱਥੇ ਰਹਿ ਰਹੇ ਨੇ ਉਹਨਾਂ ਦਾ ਕੋਈ ਹੱਲ ਕੱਢਿਆ ਜਾਵੇ। ਇਸ ਤੋਂ ਇਲਾਵਾ ਹੁਣ ਵੱਡੇ ਫੈਸਲੇ ਜੋ ਕਿ ਭਾਰਤ ਅਤੇ ਯੂਕੇ ਨੇ ਵੀ ਲੈ ਲਏ ਨੇ ਤੇ ਬਾਰ-ਬਾਰ ਇਹੀ ਕਿਹਾ ਜਾ ਰਿਹਾ ਹੈ ਕਿ ਜੋ ਭਾਰਤ ਦੀ ਸਰਕਾਰ ਸੀ, ਉਹਨਾਂ ਨੇ ਆਪਣਾ ਜਹਾਜ਼ ਅਮਰੀਕਾ ਦੇ ਵਿੱਚ ਕਿਉਂ ਨਹੀਂ ਭੇਜਿਆ ਸੀਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਗੈਰ ਪ੍ਰਵਾਸੀ ਉੱਥੋਂ ਦੀ ਅੰਮ੍ਰਿਤਸਰ ਵਿੱਚ ਆਏ ਸਨ ਤੇ ਕਿਹਾ ਜਾ ਰਿਹਾ ਕਿ ਉਹ ਕੋਈ ਗੁਨੇਗਾਰ ਨਹੀਂ ਸਨ, ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ ਬੇੜੀਆਂ ਕਿਉਂ ਲਗਾਈਆਂ ਹੋਈਆਂ ਸਨ? ਜੀ ਹਾਂ, ਜਦੋਂ ਭਾਰਤ ਦੇ ਵਿੱਚ ਗੈਰ ਪ੍ਰਵਾਸੀ ਆ ਗਏ ਸਨ, ਉਹਨਾਂ ਦੀ ਜੋ ਜਾਂਚ ਪੜਤਾਲ ਕਰਕੇ ਉਹਨਾਂ ਨੂੰ ਆਪਣੇ ਆਪਣੇ ਸੂਬਿਆਂ ਦੇ ਵਿੱਚ ਭੇਜ ਦਿੱਤਾ ਸੀ, ਜਿਸ ਦੇ ਵਿੱਚ ਇੱਕ ਸੌ ਚਾਰ ਲੋਕਾਂ ਦੀ ਲਿਸਟ ਆਈ ਸੀ। ਤੀਹ ਜੋ ਪੰਜਾਬੀ ਸਨ ਤੇ ਤੇਤੀ ਦੀ ਗਿਣਤੀ ਗੁਜਰਾਤੀ ਅਤੇ ਤੇਤੀ ਦੀ ਗਿਣਤੀ ਦੇ ਵਿੱਚ ਹਰਿਆਣਾ ਦੇ ਲੋਕ ਆਏ ਸਨ। ਬਾਕੀ ਦੋ ਚਾਰ ਲੋਕ ਬਾਕੀ ਜਿਹੜੇ ਦੋ ਚਾਰ ਲੋਕ ਸਨ, ਬਾਕੀ ਸੂਬਿਆਂ ਦੇ ਵਿੱਚੋਂ ਸਨ। ਯੂਪੀ ਤੋਂ ਇੱਕ ਦੋ ਲੋਕ ਆਏ ਸਨ, ਮਹਾਰਾਸ਼ਟਰ ਤੋਂ ਵੀ ਵਿੱਚ ਕਈ ਲੋਕ ਇਨਕਲੂਡ ਸਨ। ਤੇ ਹੁਣ ਸੰਸਦ ਜਦੋਂ ਭਖ ਗਈ ਸੀ ਤੇ ਨਰਿੰਦਰ ਮੋਦੀ ਨੇ ਇਸ ਤੋਂ ਬਾਅਦ ਹੁਣ ਵੱਡਾ ਫੈਸਲਾ ਲਿੱਤਾ ਤੇ ਹੁਣ ਅੱਜ ਉਹ ਯੂਐਸ ਦੇ ਵਿੱਚ ਪਹੁੰਚ ਗਏ ਨੇ ਤੇ ਕਿਹਾ ਜਾ ਰਿਹਾ ਹੈ ਕਿ ਅੱਜ ਡੋਨਾਲਡ ਟਰੰਪ ਦੇ ਨਾਲ ਗੱਲਬਾਤ ਕੀਤੀ ਜਾਵੇਗੀ। ਤੇ ਲੋਕਾਂ ਵੱਲੋਂ ਵੀ ਵਾਰ-ਵਾਰ ਸਵਾਲ ਪੁੱਛੇ ਜਾ ਰਹੇ ਸਨ ਤੇ ਕਿਹਾ ਜਾ ਰਿਹਾ ਸੀ ਕਿ ਆਖਿਰ ਜਿਹੜੇ ਲੋਕ ਇੰਨਾ ਪੈਸਾ ਖਰਚ ਕੇ ਬਾਹਰ ਜਾ ਰਹੇ ਨੇ, ਉਹਨਾਂ ਦੀ ਕੀ ਮਜਬੂਰੀ ਹੈ? ਤੇ ਲੋਕਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਜੋ ਭਾਰਤ ਹੈ, ਉਸ ਦੇ ਵਿੱਚ ਲੋਕਾਂ ਨੂੰ ਨੌਕਰੀਆਂ ਨਹੀਂ ਮਿਲਦੀ, ਅਨਇੰਪਲੋਇਮੈਂਟ ਇੰਨਾ ਜ਼ਿਆਦਾ ਹੋ ਗਿਆ ਕਿ ਆਪਣੇ ਘਰ ਦੇ ਖਰਚਿਆਂ ਨੂੰ ਚਲਾਉਣ ਦੇ ਲਈ ਜੋ ਲੋਕ ਬਾਹਰਲੇ ਮੁਲਕਾਂ ਦਾ ਰੁਖ ਕਰਦੇ ਨੇ, ਉਹਨਾਂ ਵੱਲੋਂ ਜੋ ਪਨਾਮਾ ਨਹਿਰ ਟੱਪ ਕੇ, ਬਾਰਡਰ ਟੱਪ ਕੇ ਦੂਜੇ ਦੇਸ਼ਾਂ ਦੇ ਵਿੱਚ ਜਾਇਆ ਜਾਂਦਾ ਹੈ, ਜਿਹੜੀ ਉਹਨਾਂ ਦੀ ਯਾਤਰਾ ਹੁੰਦੀ ਹੈ, ਉਹ ਕਾਫੀ ਜ਼ਿਆਦਾ ਸੌਖੀ ਨਹੀਂ ਹੁੰਦੀ ਹੈ। ਅਜਿਹੇ ਵੀਡੀਓਜ਼ ਵੀ ਜੋ ਗੈਰ ਪ੍ਰਵਾਸੀ ਲੋਕ ਸਨ ਜੋ ਡਿਪੋਰਟ ਹੋ ਕੇ ਵਾਪਸ ਆਏ, ਉਹਨਾਂ ਦੇ ਵੱਲੋਂ ਅਪਲੋਡ ਕੀਤੀਆਂ ਗਈਆਂ ਸਨ। ਦੇਖਣ ਨੂੰ ਮਿਲਦਾ ਸੀ ਕਿਵੇਂ ਗੰਦੇ ਰਸਤਿਆਂ ਤੋਂ ਲੋਕ ਜੋ ਬਾਰਡਰ ਟੱਪ ਕੇ ਜਾ ਰਹੇ ਸਨ, ਸਿਰਫ ਆਪਣੇ ਪਰਿਵਾਰਕ ਮੈਂਬਰਾਂ ਦੇ ਲਈ, ਉਹਨਾਂ ਦਾ ਜੋ ਫਿਊਚਰ ਹੈ ਉਹ ਸੈੱਟ ਹੋ ਜਾਵੇ। ਪਰ ਹੁਣ ਐਕਸ਼ਨ ਮੋਡ ਦੇ ਵਿੱਚ ਸਾਰੇ ਦੇਸ਼ ਆ ਚੁੱਕੇ ਨੇ, ਸਭ ਤੋਂ ਪਹਿਲਾਂ ਯੂਐਸ, ਉਸ ਤੋਂ ਬਾਅਦ ਫਿਰ ਯੂਕੇ, ਤੇ ਹੁਣ ਭਾਰਤ ਵੱਲੋਂ ਵੀ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਤੇ ਹੁਣ ਜਿਹੜੇ ਗੈਰ ਪ੍ਰਵਾਸੀ ਲੋਕ ਭਾਰਤ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਵੀ ਬਾਹਰ ਕੱਢਣ ਦਾ ਫੈਸਲਾ ਇਸ ਵੇਲੇ ਲੈ ਲਿੱਤਾ ਗਿਆ ਹੈ।